आयोडोवर्दी कर देने सारे के सारे हम लेजी तक दे दी है जी और मी भी जा सकती है साथ में इसका अपना रूम नहीं दे फोन हां आपकी बहुत मेहरबानी की तो है मेरी साइड जो पैटर्न की थी थैंक यू उसका काम करते हैं आया बहुत गया मुझे ऐसे इधर फेस्ट पे लावाने लगे लावाने भी ये लग के नहीं देते औरपन कह गया सेकंड डे से फैसिलिटी आपा ने हमें काफी ਜਲਦੀਆਂ ਕਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਨਹੀਂ ਬਹੁਤ ਧੰਨਵਾਦ ਹਾਂ 400 ਰੁਪਏ ਵਾਲੋਂ ਦੱਸ ਦਿੱਤਾ ਹੈ ਜੀ ਇਹ ਆਪੋ ਸਾਰੀ ਕੰਮ ਹੀ ਕਰਦੇ ਲੋਕ ਐਵੇਂ ਲਿੰਗਦੇ ਆਂ ਜੀ ਕੰਮ ਹੀ ਕਰਦੀ ਗੰਦ ਕਰਦੀ ਬਹੁਤ ਵਧੀਆ ਕੰਮ ਕਰਦੀ ਬਹੁਤ ਧੰਨਵਾਦ ਜੀ 35 35000 ਤੇ ਮੋਬਾਈਲ ਜਿਹੜਾ ਲੱਭ ਜਾਣਾ ਬਹੁਤ ਵਧੀਆ ਕੰਮ ਕਰਦਾ ਸਹੀ ਗੱਲ ਹੈ ਇਸ ਬਾਅਦ ਵੀ ਕਿਸ਼ਤਾ ਅਸੀਂ ਦੇਂਦੇ ਰਹਿੰਦੇ ਹਾਂ ਕਿ ਮੈਂ ਉਹ ਗੁੰਮਰੀਆ ਸਾਡਾ ਫੋਨ ਗੋਮ ਹੋ ਗਈ ਲਾਸਟ ਕੱਛ ਗਈ ਉਹਨਾਂ ਨੇ ਕਹ ਲੱਗ ਕੇ ਜੋ ਕਹਿੰਦੇ ਸਾਡੀ ਕੋਈ ਨਹੀਂ ਉਹਨਾਂ ਨੇ ਰਿਪੋਰਟ ਕੀਤੀ ਮੇਰੇ ਵਾਈਫਰ ਇਹ ਨਾ ਰੱਤੀ ਵਾਲੇ ਨੇ ਫੋਨ ਮੇਰੇ ਤੋਂ ਰਾਜਨਾ ਨਾ ਕਰਨਾ ਸ਼ੂਸ਼ਪਤੀ ਕਹਿੰਦਾ ਸਾਡਾ ਬਾਲੀਕਾ ਦੇ ਨਾਂ ਤੇ ਪੀਚਾ ਹੋ ਗਿਆ ਜੀ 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 जी <laughs>

ਆਇਰ ਮੁਹਾਰਾ ਇਹਨਾਂ ਬਲਕੁਦੀ ਪੰਜ ਦਾ ਸਟਾਫ ਖੁਦਾਰੂ ਤੇ ਸੱਪੇ ਜੋ ਸਟਾਫ ਦੀ ਨਾਮ ਆਉਂਦਾ ਆਯੋਠਾ 88 ਆਜੇ ਪਾਸ ਬਾਈ ਨੰਬਰ 13 ਬੋਲਣ ਲਿਖੀ ਨੰਬਰ ਸੰਤ ਸੁਬਾਹ 3:00 ਹੂੰ ਹੂੰ ਇਹ ਕਿਹੜਾ ਫੋਨ ਹੈ ਹਾਂ ਯੂਪੀ ਤੋਂ ਮੰਗਾਇਆ ਹੈ ਅੱਛਾ চাইবৰ ਜੋ ਟੀਮ ਹੈਗੀ ਸ਼੍ਰੀ ਮੁਖਸਰ ਸਾਹਿਬ ਦੀ ਇਹਨਾਂ ਨੇ ਅੱਜ ਬਹੁਤ ਚੰਗਾ ਕੰਮ ਕੀਤਾ ਅੱਜ ਅਸੀਂ ਟੋਟਲ 100 ਫੋਨ ਜੋ ਗੁੰਮ ਹੋਏ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਲੱਭ ਕੇ ਪਬਲਿਕ ਨੂੰ ਵਾਪਸ ਕਰਾਏ ਤੇ ਇਹਦੇ ਨਾਲ ਸਾਡਾ ਟੋਟਲ ਫਿਗਰ ਜੋ ਫੋਨਸ ਰਿਟਰਨ ਦਾ ਹੈਗਾ ਉਹ 500 ਨੂੰ ਕਰਾਸ ਕਰ ਚੁੱਕਿਆ ਇਹਦੇ ਨਾਲ ਨਾਲ ਮੈਂ ਸਾਰੇ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ CEIR ਪੋਰਟਲ ਹੁੰਦਾ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਪੋਰਟਲ ਜੇਕਰ ਤੁਹਾਡਾ ਫੋਨ ਖੋ ਹੋ ਜਾਂਦਾ ਹੈ ਜਾਂ ਖੋਇਆ ਜਾਂਦਾ ਹੈ ਤੁਸੀਂ ਇਮੀਡੀਏਟਲੀ ਸਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ ਉਹਦੇ ਨਾਲ ਉਹਦੀ ਆਈਐਮਆਈ ਜੋ ਹੈਗੀ ਬਲੌਕ ਹੋ ਜਾਂਦੀ ਹੈ ਕੋਈ ਹੋਰ ਉਹਦੇ ਵਿੱਚ SIM ਪਾਣ ਦੀ ਕੋਸ਼ਿਸ਼ ਕਰਦਾ ਹੈ ਨਾਲ ਹੀ ਤੁਹਾਨੂੰ ਆਪਣੇ ਮੈਸੇਜ ਤੇ ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚੱਲ ਪਿਆ ਤੇ ਇੱਕ ਸੀਈਆਰ ਪੋਰਟਲ ਤੇ ਰਜਿਸਟਰ ਕਰੋ ਦੂਜਾ ਆ ਕੇ ਜੋ ਸਾਡੀ ਟੀਮ ਹੈਗੀ ਹੈ ਟੀਮ ਨੂੰ ਦੱਸੋ ਥਾਣੇ ਦੱਸੋ ਆਪਣੇ ਉਹ ਸਾਰੀ ਇਨਫੋਰਮੇਸ਼ਨ ਅਸੀਂ ਕਲੈਕਟ ਕਰਦੇ ਹਾਂ ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੀ ਸਾਡਾ ਫੋਨ ਖੋ ਗਿਆ ਸੀ ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੈ ਹੁਣਾਂ ਤਾਂ ਕੁਝ ਨਹੀਂ ਹੈਗਾ ਬਟ ਇਹ ਗੱਲ ਨਹੀਂ ਹੈ ਇਹ ਜੋ ਸਾਡਾ ਐਫਰਟ ਚੱਲ ਰਿਹਾ ਹੈ ਸਾਰੀ ਟੀਮ ਦਾ ਉਹਦੇ ਨਾਲ ਅਸੀਂ ਇਹੀ ਸ਼ੋਅ ਤੇ ਪ੍ਰੂਵ ਕਰਨਾ ਚਾਹ ਰਹੇ ਹਾਂ ਕਿ ਤੁਹਾਡਾ ਫੋਨ ਖੋਨਰ ਸੀ ਸਾਨੂੰ ਦਿਓ ਤੇ ਅਸੀਂ ਐਵਰ ਵਿਜੀਲੈਂਟ ਹੈਗੇ ਜਦੋਂ ਤੁਹਾਡਾ ਫੋਨ ਕਈ ਚਾਲੂ ਹੁੰਦਾ ਹੈ ਸ਼ੁਰੂ ਹੁੰਦਾ ਹੈ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦੇਨੇ ਇਸਨੇ ਕਈ ਫੋਨ ਇਦਾਂ ਦੇ ਵੀ ਸਿੱਗੇ ਜੋ ਸਾਸੀਂ ਜਮੂਨ ਕਸ਼ਮੀਰ ਤੋਂ ਮੰਗਾਏ ਜੋ ਅਸੀਂ ਯੂਪੀ ਤੋਂ ਜਾ ਕੇ ਟ੍ਰੇਸ ਕਰਕੇ ਲੈ ਕੇ ਆਏ ਤੇ ਮੇਰੀ ਸਾਰਿਆਂ ਨੂੰ ਇਹ ਬੰਦੀ ਹੈਗੀ ਕਿ ਇਸ਼ੂ ਆਂਦਾ ਹੈ ਤੁਸੀਂ ਇਮੀਡੀਏਟਲੀ ਤੁਹਾਨੂੰ ਨੀਅਰਸ ਪੁਲਿਸ ਸਟੇਸ਼ਨ ਜਾਓ ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਆਪਸ ਵਿੱਚ। थैंक यू। ਹਾਲੇ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਸੰਦੀਪ ਹੈ। ਮੈਂ ਜ਼ਿਲ੍ਹਾ શ્રી ਮੁਖਤਸਰ ਸਾਹਿਬ ਦੇ ਵਿੱਚ ਪਿੰਡ ਭੋਗੜ ਦੇ ਵਿੱਚ ਆਮਦ ਰਜੀਦ ਦੇ ਸੇਵਾ ਨਿਭਾ ਰਿਹਾ ਹਾਂ। ਕੋਤਨ 2 ਮਹੀਨੇ ਪਹਿਲਾਂ ਮੇਰਾ ਫੋਨ ਗੁੰਮ ਹੋਇਆ ਸੀ ਤੇ ਮੈਂ ਇੱਥੇ ਐਸਐਸਪੀ ਦਫ਼ਤਰ ਆ ਕੇ ਇੱਕ ਅਰਜ਼ੀ ਦੇ ਕੇ ਗਿਆ ਸੀ ਤਾਂ ਵਿਦਿਨ 2 ਤੋਂ 3 ਮੰਥਸ ਮੈਨੂੰ ਇੱਥੋਂ ਕਾਲ ਆਉਂਦੀ ਹੈ ਤੇ ਕਿ ਤੁਹਾਡਾ ਫੋਨ ਲੱਭ ਚੁਕਿਆ ਹੈ ਜਿਹਦੇ ਲਈ ਮੁਖਤਿਰ ਪੁਲਿਸ ਪ੍ਰਸ਼ਾਸਨ ਐਸਐਸਪੀ ਸਰ ਦਾ ਸਾਰੇ ਅਫਸਰਾਂ ਦਾ ਬਹੁਤ ਬਹੁਤ ਥੈਂਕ ਯੂ ਹੈ ਸਲੂਟ ਹੈ ਜੀ ਮੁਖਤਿਰ ਪੁਲਿਸ ਅਫਸਰਮੈਨ ਥੈਂਕ ਯੂ ਹਾਂਜੀ ਮੇਰਾ ਨਾਮ ਹਰਪ੍ਰੀਤਾ ਮੇਰਾ 9 ਮਹੀਨੋਂ ਫੋਨ ਗਿਆ ਚਾ ਸੀ ਤੇ ਅੱਜ ਐਸਐਸਪੀ ਸਰ ਵੱਲੋਂ ਮੈਨੂੰ ਫੋਨ ਬਰਥਡੇ ਤੇ ਕਹਿਣਾ ਉਹਨੂੰ ਲੱਭਿਆ ਗਿਆ ਹੈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਰ ਮੇਰਾ ਨਾਮ ਹਰਕੀਰਤ ਸਿੰਘ ਸੰਧੂ ਜੀ ਪਿੰਨ ਮੇਰਾ ਮੋਹਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਅੱਜ ਤੋਂ 5 ਦਿਨ ਪਹਿਲਾਂ ਯਾਨੀ 17 ਤਰੀਕ ਨੂੰ ਇਹ ਮੇਰਾ ਫੋਨ ਗਿਆ ਚਾ ਸੀ ਜੀ ਵਾਟਰ ਬਰਥਡੇ ਕਿਸੇ ਕੰਮ ਦੇ ਕਾਰਨ ਡਿੱਗ ਗਿਆ ਜੀ ਤੇ ਅਸੀਂ ਸਾਂਝ ਕੇ ਅੰਦਰ ਮਲੋੜ ਵਿਖੇ ਦਰਖਾਸਤ ਦਿੱਤੀ ਸੀ ਉਹਨਾਂ ਨੇ ਫਿਰ ਸਾਨੂੰ ਐਸਐਸਪੀ ਦਫ਼ਤਰ ਭੇਜਿਆ ਜੀ ਐਸਐਸਪੀ ਦਫ਼ਤਰ ਟਰੇਸ ਤੇ ਲੱਗਾ ਅਸੀਂ ਐਸਐਸਪੀ ਦਫ਼ਤਰ ਦਾ ਤੇ ਇਥੋਂ ਦੇ ਸਾਰੇ ਮੁਲਾਜ਼ਮਾਂ ਦਾ ਐਸਐਸਪੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ 22 ਦਿਨਾਂ ਦੇ ਵਿੱਚ ਫੋਨ ਲੱਗ ਕੇ ਦਿੱਤਾ ਜੀ ਸਾਡੇ ਵੱਲੋਂ ਬਹੁਤ-ਬਹੁਤ ਜ਼ਿਆਦਾ ਧੰਨਵਾਦ ਜੀ ਥੈਂਕ ਯੂ ਜੀ